ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ ਸੀ, ਨਵੰਬਰ ਦੀ ਲਾਟਰੀ ਚੱਲਦੀ ਸੀ, ਪੰਜਾਬ ਦੇ ਵਿੱਚ ਉਹਦਾ ਨਾਮ ਨਹੀਂ ਆਇਆ ਸੀ ਤੇ ਉਹ ਇੱਕੀ ਲੱਖ ਲੈ ਕੇ ਆਉਣ ਵਾਲਾ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਆ। ਇਹ ਜਿਹੜਾ ਮੈਂ ਜੁੜਿਆ ਹੋਇਆ, ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ, ਉਹ ਹੈਗੇ ਨੇ ਭਨੋਟ ਇੰਟਰਪ੍ਰਾਈਜ਼, ਜੋ ਆਲ ਇੰਡੀਆ ਦੇ ਵਿੱਚ ਨੰਬਰ ਇੱਕ ਤੇ ਸਟਾਕਿਸਟ ਨੇ ਜੀ, ਪਹਿਲੇ ਨੰਬਰ ਤੇ ਆਉਂਦੇ ਨੇ ਤੇ ਇਨਾਮ ਦੇਣ ਦੇ ਵਿੱਚ ਵੀ, ਸੇਲ ਦੇ ਵਿੱਚ ਵੀ। ਜਿਹੜੀ ਪੰਡਤ ਲਾਟਰੀ ਏਜੰਸੀ ਹੈ, ਉਹ ਛੋਟੇ ਇਨਾਮਾਂ ਦੇ ਵਿੱਚ ਵੀ ਅੱਠ ਲੱਖ ਅੱਸੀ ਹਜ਼ਾਰ ਦੀ ਵਿਨਿੰਗ ਲੈ ਕੇ ਗਈ ਆ। ਤੁਹਾਡੇ ਚੈਨਲਾਂ ਤੇ ਇੱਕ ਵਾਰੀ ਵੀਡੀਓ ਪਈ ਆ, ਮੈਂ ਜਿਹਦੇ ਵਿੱਚ ਕਹਿ ਰਿਹਾ ਵੀ ਬਠਿੰਡੇ ਦੇ ਵਿੱਚ ਲਗਾਤਾਰ ਸੱਤ ਅੱਠ ਕਰੋੜਪਤੀ ਬਣਨਗੇ, ਜਿਹਦੇ ਵਿੱਚ ਪੰਜ ਪ੍ਰਾਈਜ਼ ਲੱਗ ਚੁੱਕੇ ਨੇ ਤੇ ਜਿਹੜੇ ਹੁਣ ਦੋ ਪ੍ਰਾਈਜ਼ ਆਉਣੇ ਨੇ ਉਹ ਆਈ ਕਾਊਂਟਰ ਤੋਂ ਆਉਣੇ ਨੇ ਜੀ।
ਦੋਸਤੋ, ਜਿਹੜੇ ਇਸ ਵਕਤ ਤੁਸੀਂ ਭੀੜ ਦੇਖ ਰਹੇ ਹੋ ਸਕਰੀਨ ਤੇ, ਇਹ ਕਿਸੇ ਰਾਸ਼ਨ ਡਿਪੂ ਤੇ ਰਾਸ਼ਨ ਲੈਣ ਵਾਲਿਆਂ ਦੀ ਭੀੜ ਨਹੀਂ ਹੈਗੀ। ਇਹ ਪੰਡਤ ਜੀ ਲਾਟਰੀ ਵਾਲੇ ਦੇ ਦਫ਼ਤਰ ਅਸੀਂ ਅੱਜ ਫੇਰ ਪਹੁੰਚੇ ਆ। ਤੁਹਾਨੂੰ ਜਿਵੇਂ ਕਿ ਪਤਾ, ਪਹਿਲਾਂ ਵੀਡੀਓ 'ਚ ਦੱਸਿਆ ਹੈ ਕਿ ਕੁੰਡਲੀ ਦੇਖ ਕੇ ਦਿੰਦੇ ਆ ਲਾਟਰੀ, ਕਿ ਲਾਟਰੀ ਨਿਕਲਣ ਦੇ ਚਾਂਸ ਬਹੁਤ ਜ਼ਿਆਦਾ ਹੋ ਜਾਂਦੇ ਆ। ਰਾਸ਼ੀ ਦੱਸਦੇ ਵੀ ਇਸ ਰਾਸ਼ੀ ਦੀ ਆਹ ਲਾਟਰੀ ਨਿਕਲ ਸਕਦੀ ਹੈ। ਬਹੁਤ ਕਲੋਜ਼ ਇਹਨਾਂ ਦੀ ਪ੍ਰੈਡਿਕਸ਼ਨ ਹੁੰਦੀ ਹੈ, ਲਗਭਗ ਸੱਚ ਹੋਈਆਂ ਨੇ। ਸਭ ਤੋਂ ਵੱਧ ਲਾਟਰੀਆਂ ਨਿਕਲਦੀਆਂ ਨੇ ਇਹਨਾਂ ਦੇ ਪੰਡਤ ਜੀ ਲਾਟਰੀ ਵਾਲਿਆਂ ਕੋਲੇ, ਤਾਂ ਹੀ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ ਲੋਕ। ਅੱਜ ਪੰਡਤ ਜੀ ਨਾਲ ਗੱਲਬਾਤ ਕਰਾਂਗੇ ਆਪਾਂ, ਅੰਦਰ ਚੱਲਦੇ ਹਾਂ। ਲੋਕਾਂ ਤੋਂ ਪੁੱਛਦਾ ਵੀ ਹੋਰ ਵੀ ਉਹ ਦੁਕਾਨਾਂ ਨੇ, ਤੁਸੀਂ ਇੱਥੇ ਕਿਉਂ ਆਏ ਹੋ ਤੁਸੀਂ?
ਜੀ ਸ਼ਰਮਾ ਜੀ, ਸਾਲ ਹੋ ਗਏ ਸਾਨੂੰ ਵੀਡੀਓ ਦੇਖਦੇ ਨੂੰ।
ਇਹ ਵੀਡੀਓ ਤੁਹਾਨੂੰ ਲੱਗਦਾ ਵੀ ਨਿਕਲੂਗੀ ਲਾਟਰੀ ਇੱਥੋਂ?
ਹਾਂਜੀ। ਬਾਕੀ ਨਰੇਸ਼ ਸ਼ਰਮਾ ਜੀ ਪਾਉਂਦੇ ਹੀ ਰਹਿੰਦੇ ਆ।
ਉਹ ਨਹੀਂ, ਮੈਂ ਤਾਂ ਪਾਉਂਦਾ ਰਹਿੰਦਾ, ਨਿਕਲਿਆ ਕੁਛ?
ਨਹੀਂ ਨਹੀਂ ਸਰ, ਪਹਿਲੀ ਵਾਰ, ਫਸਟ ਟਾਈਮ ਹੈ।
ਫਸਟ ਟਾਈਮ ਆਏ ਹੋ?
ਹਾਂ, ਵਿਸ਼ਵਾਸ ਆ ਪੂਰਾ ਵੀ ਨਿਕਲੂਗੀ ਤੁਹਾਨੂੰ।
ਹਾਂਜੀ ਹਾਂਜੀ।
ਹਾਂ ਹਾਂ, ਅੱਛਾ।
ਠੀਕ ਹੈ।
ਕੋਈ ਬੇਈਮਾਨੀ ਨਹੀਂ ਹੈ ਜੀ, ਸਪਸ਼ਟ ਦੇਖੋ, ਆਨਲਾਈਨ ਚੱਲਦਾ ਕੰਮ,
ਅੱਜ ਤਾਂ
ਹੂੰ ਠੱਗੀ ਠੋਰੀ ਕੋਈ?
ਕੋਈ ਬੇਈਮਾਨੀ ਨਹੀਂ ਹੈ ਬਾਕੀ। ਨਹੀਂ ਨਹੀਂ, ਓਕੇ।
ਸਹੀ ਗੱਲ ਹੈ। ਅੱਛਾ, ਕੀ ਨਾਮ ਆ, ਕਿੱਥੋਂ?
ਮੇਰਾ ਨਾਮ ਨਰੇਸ਼ ਕੁਮਾਰ ਹੈ।
ਅਰੇ ਤਾਂ ਹੀ ਨਰੇਸ਼ ਯਾਦ ਰੱਖਿਆ, ਆਪਦਾ ਨਾਮ ਯਾਦ ਰਵੇ।
ਨਹੀਂ, ਮੇਰੇ ਨਾਲ ਲਾਤਾ।
ਤਾਂ ਟੋਕਨ ਫੜ ਲੈਂਦੇ ਆ, ਟੋਕਨ ਵਾਈਜ਼ ਲਾਟਰੀ ਮਿਲਦੀ ਹੈ ਇੱਥੇ ਲਾਈਨ ਲੱਗ ਕੇ। ਆਹ ਲਾਟਰੀ ਵਾਲੀ ਦੁਕਾਨ ਤੁਸੀਂ ਪਛਾਣ ਲਓ ਅਤੇ ਨੰਬਰ ਵੀ ਉੱਪਰ ਜਿਹੜੇ ਲਿਖੇ ਆ, ਇਹਨਾਂ ਨੰਬਰਾਂ 'ਤੇ ਜੇ ਤੁਹਾਡੀ ਗੱਲ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਫੇਕ ਵੀ ਬਣ ਚੁੱਕੇ ਨੇ ਇਹਨਾਂ ਦੇ। ਬਾਕੀ ਪੰਡਤ ਜੀ ਨਾਲ ਆਪਾਂ ਕਰਦੇ ਹਾਂ ਅੰਦਰ ਜਾ ਕੇ ਗੱਲਬਾਤ ਕਿ ਹੁਣ ਕਿਹੜੀ ਰਾਸ਼ੀ ਨੂੰ ਤੁਸੀਂ ਕੈਲਕੂਲੇਸ਼ਨ ਕਰਕੇ ਅੱਜ ਲਾਟਰੀ ਦੇ ਰਹੇ ਹੋ, ਇਹ ਕਿਹਦੇ ਨਿਕਲਣ ਦੇ ਚਾਂਸ ਜ਼ਿਆਦਾ ਹੈ, ਕਿਉਂਕਿ ਵੱਖ-ਵੱਖ ਲਾਟਰੀਆਂ ਹੁੰਦੀਆਂ ਨੇ, ਉਹਨਾਂ ਦੇ ਵੱਖ-ਵੱਖ ਲਾਟਰੀਆਂ ਦੇ ਅੱਡ ਅੱਡ ਰਾਸ਼ੀ ਦੇ ਹਿਸਾਬ ਨਾਲ ਇਹ ਦੱਸਦੇ ਆ। ਇਹਨਾਂ ਦਾ ਦਾਅਵਾ ਹੈ ਕਿ ਨਕਸ਼ੱਤਰ ਜਿਹੜੇ ਹੁੰਦੇ ਆ ਉਹਨਾਂ ਦੇ ਹਿਸਾਬ ਨਾਲ ਚੱਲਦੇ ਆ। ਆਪਾਂ ਪੂਰੀ ਗੱਲਬਾਤ ਪੰਡਤ ਜੀ ਨਾਲ ਜਾ ਕੇ ਕਰਾਂਗੇ ਅਤੇ ਚੱਲਦੇ ਹਾਂ ਤੁਹਾਨੂੰ ਲੈ ਕੇ ਅੰਦਰ ਪੰਡਤ ਜੀ ਲਾਟਰੀ ਵਾਲਿਆਂ ਕੋਲੇ। ਲਓ ਜੀ, ਪੰਡਤ ਜੀ ਦੇ ਕਾਊਂਟਰ 'ਤੇ ਆ ਗਏ, ਜਿੱਥੇ ਇਹ ਕੁੰਡਲੀਆਂ ਬਣਾ ਕੇ ਲੋਕਾਂ ਨੂੰ ਲਾਟਰੀਆਂ ਦੀ ਜਾਂਦੀ ਹੈ। ਮੈਂ ਪਿਛਲੀ ਵਾਰ ਆਇਆ ਸੀ, ਪੁੱਛਿਆ ਸੀ ਕਿ ਤੁਸੀਂ ਠੇਕਾ ਲੈ ਰੱਖਿਆ ਕਰੋੜਪਤੀ ਬਣਾਉਣ ਦਾ, ਅਤੇ ਕਹਿੰਦੇ ਹਾਂਜੀ ਅਸੀਂ ਠੇਕਾ ਲੈ ਰੱਖਿਆ, ਰੱਬ ਦੀ ਮਿਹਰ ਹੈ। ਗੱਲਬਾਤ ਕਰਦੇ ਹਾਂ ਪੰਡਤ ਜੀ ਨਾਲ।
ਹਾਂਜੀ
ਹਾਂਜੀ ਪੰਡਿਤ ਜੀ, ਕੀ ਕਹਿਣਾ ਚਾਹੋਗੇ? ਸਾਰਾ ਮੀਡੀਆ ਵੈਸੇ ਤਾਂ ਪੱਤਰਕਾਰ ਆ ਗਏ।
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰੇ ਸਾਰੇ ਵੀਰਾਂ ਦਾ, ਜਿਹੜੇ ਤੁਸੀਂ ਮੈਨੂੰ ਕਵਰ ਕਰਦੇ ਹੋ ਤੇ ਕੱਲਾ ਕੱਲਾ ਮੈਸੇਜ ਮੇਰਾ ਜਨਤਾ ਤੱਕ ਪਹੁੰਚਾਉਂਦੇ ਹੋ।
ਤੁਸੀਂ ਬਠਿੰਡਾ ਹੀ ਕਿਉਂ ਚੁਣਿਆ ਤੁਸੀਂ?
ਵੀਰੇ ਬਠਿੰਡੇ ਮੈਨੂੰ ਚੁਣਨ ਦਾ ਇਹ ਫਾਇਦਾ ਜੀ, ਦੇਖੋ ਇਹ ਸੈਂਟਰ ਆ ਜਾਂਦਾ ਇੱਕ, ਠੀਕ ਹੈ, ਇੱਥੇ ਮੈਨੂੰ ਬਠਿੰਡੇ 'ਚ ਪੰਜਾਬ ਦੇ ਲੋਕ ਵੀ ਮਿਲਦੇ ਨੇ ਕਸਟਮਰ, ਹਰਿਆਣੇ ਦੇ ਵੀ ਮਿਲਦੇ ਨੇ, ਰਾਜਸਥਾਨ ਦੇ ਵੀ ਮਿਲਦੇ ਨੇ, ਠੀਕ ਹੈ। ਤੇ ਬਾਕੀ ਬੰਦੇ ਦੀ ਸੋਚ ਹੁੰਦੀ ਆ ਵੀ ਜਦ ਆਪਾਂ ਨੇ ਇੱਕ ਰਾਜ ਕਰਨਾ ਨਾ, ਇੱਕ ਨਾਂ ਬਣਾਉਣਾ, ਤਾਂ ਇਕੱਲਾ ਬਠਿੰਡਾ ਨਹੀਂ, ਮੈਂ ਆਲ ਪੰਜਾਬ ਚੁਣੂਗਾ ਜੀ, ਕਿਉਂਕਿ ਮੈਂ ਮੁਕਤਸਰ ਵੀ ਜਲਦੀ ਤੁਰ ਰਿਹਾ, ਅਮਰਗੜ੍ਹ ਵੀ ਆ, ਲੁਧਿਆਣੇ ਵੀ ਆ, ਤੇ ਦਸ ਕੁ ਦਿਨਾਂ ਦੇ ਵਿੱਚ ਮਲੇਰਕੋਟਲੇ ਵੀ ਐਂਟਰੀ ਕਰ ਰਿਹਾ ਜੀ। ਪਿਆਰ ਆ ਤੁਹਾਨੂੰ ਮੇਰੇ 'ਚ ਕੋਈ ਦਿਖਦਾ ਤਾਂ ਅੱਜ ਲੋਕਾਂ ਦੇ ਕਿੰਨੇ ਨਾਮ ਲੱਗੇ ਨੇ, ਠੀਕ ਹੈ। ਪਿਛਲੀ ਵਾਰ ਦੇ ਕੋਈ ਗੱਲ ਤੁਹਾਨੂੰ ਹੋਰ ਕਲੀਅਰ ਕਰਦਾ, ਨਾਨ ਗਰੰਟਡ ਪ੍ਰਾਈਜ਼ ਆ ਜਿਹੜਾ ਡੀਅਰ ਦਾ, ਉਹਨੂੰ ਗਰੰਟਡ ਪੰਡਤ ਕਰਦਾ। ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ ਸੀ, ਨਵੰਬਰ ਦੀ ਲਾਟਰੀ ਚੱਲਦੀ ਸੀ ਪੰਜਾਬ ਦੇ ਵਿੱਚ, ਉਹਦਾ ਨਾਮ ਨਹੀਂ ਆਇਆ ਸੀ, ਤੇ ਉਹ ਇੱਕੀ ਲੱਖ ਲੈ ਕੇ ਆਉਣ ਵਾਲਾ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਆ, ਜਿਹੜਾ ਇੱਕ ਢਾਬੇ ਤੇ ਕੰਮ ਕਰਨ ਵਾਲੇ ਬੰਦੇ ਨੂੰ ਨਾਮ ਲੱਗਿਆ ਸੀ ਪੰਜਾਹ ਰੁਪਏ ਦੇ ਵਿੱਚ ਇੱਕੀ ਲੱਖ, ਠੀਕ ਹੈ। ਉਹਦੀ ਤਕਰੀਬਨ ਸਾਰੇ ਚੈਨਲਾਂ ਦੀ ਵੀਡੀਓ ਚੱਲੀ ਆ। ਉਸ ਤੋਂ ਪਹਿਲਾਂ ਇੱਕ ਦਸ ਲੱਖ ਦਾ ਪ੍ਰਾਈਜ਼ ਗੋਆ ਸਟੇਟ ਦੀ ਲਾਟਰੀ ਸੀ, ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲਾ ਪੰਡਤ ਲਾਟਰੀ ਅਮਰਗੜ੍ਹ, ਠੀਕ ਹੈ ਜੀ। ਤੇ ਬਾਕੀ ਪਤਾ ਗੱਲ ਕੀ ਹੈ, ਜਿਹੜਾ ਮੈਂ ਜੁੜਿਆ ਹੋਇਆ, ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ, ਉਹ ਹੈਗੇ ਨੇ ਭਨੋਟ ਇੰਟਰਪ੍ਰਾਈਜ਼, ਜੋ ਆਲ ਇੰਡੀਆ ਦੇ ਵਿੱਚ ਨੰਬਰ ਵਨ ਤੇ ਸਟਾਕਿਸਟ ਨੇ ਜੀ, ਪਹਿਲੇ ਨੰਬਰ ਤੇ ਆਉਂਦੇ ਨੇ ਤੇ ਇਨਾਮ ਦੇਣ ਦੇ ਵਿੱਚ ਵੀ, ਸੇਲ ਦੇ ਵਿੱਚ ਵੀ। ਤੇ ਬਾਕੀ ਜਿੰਨੇ ਵੀ ਆਪਣੇ ਕੰਮ ਕਰਦੇ ਨੇ ਸਾਰੇ ਮੇਰੇ ਭਾਈਚਾਰੇ ਲਾਟਰੀਆਂ ਦਾ ਸਭ ਸਾਡੇ ਆਪਣੇ ਬਾਊ ਜੀ ਦੇ ਚੇਲੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਸਭ ਤੋਂ ਪਹਿਲਾਂ ਭਨੋਟ ਇੰਟਰਪ੍ਰਾਈਜ਼ ਸੀ।
ਸੋਸ਼ਲ ਮੀਡੀਆ ਤੇ ਅਕਸਰ ਹੀ ਕਮੈਂਟ ਆਉਂਦੇ ਆ ਜੀ, ਲੋਕਾਂ ਨੂੰ ਠੱਗ ਰਹੇ ਆ ਜੇ ਆ ਉਹ ਆ, ਭਰਮਾਂ ਚ ਪਾ ਰਹੇ ਆ ਜੀ। ਕੀ ਲੱਗਦਾ ਇੰਨੇ ਲੋਕ ਆਉਂਦੇ ਆ, ਅੱਜ ਵੀ ਨਾਮ ਨਿਕਲੇ ਆ ਲੋਕਾਂ ਦੇ ਇੱਥੇ?
ਹਾਂਜੀ, ਉਹ ਪਤਾ ਕੀ ਗੱਲ ਆ, ਦੇਖੋ ਜਿਹੜੇ ਕਮੈਂਟ ਨੇ ਉਹਨਾਂ ਦਾ ਕੰਮ ਆ ਕਰਨ, ਵਧੀਆ ਗੱਲ ਆ, ਮੈਂ ਤਾਂ ਕਹਿਣਾ ਕਰੋ, ਮੇਰੀ ਵੀਡੀਓ ਉੱਪਰ ਆਉਂਦੀ ਆ, ਉਹਨਾਂ ਦੀ ਸੋਚ ਆ। ਸਭ ਤੋਂ ਪਹਿਲਾਂ ਉਹਨਾਂ ਦੀ ਆਈਡੀ ਖੋਲ ਕੇ ਦੇਖੋ, ਉਹਨਾਂ ਦੀ ਆਈਡੀ ਤੇ ਕੋਈ ਪੋਸਟ ਨਹੀਂ, ਉਹ ਸਾਰੀਆਂ ਫੇਕ ਆਈਡੀਆਂ ਨੇ, ਠੀਕ ਹੈ ਜੀ। ਦੂਜੀ ਗੱਲ, ਜਿਹੜੇ ਉਹ ਕਹਿੰਦੇ ਨੇ ਠੱਗ ਆ ਆ ਬਾ, ਤੁਹਾਡੇ ਸਾਹਮਣੇ ਇੰਨੀ ਜਨਤਾ ਜੀ, ਠੀਕ ਹੈ, ਤੁਸੀਂ ਕਵਰ ਕਰੋ, ਇੱਕ ਬੰਦਾ ਪੇਸ਼ ਤਾਂ ਕਰੋ ਵੀ ਪੰਡਤ ਨੇ ਕਿਹਨਾਂ ਠੱਗੀ ਲਈ ਹੈ ਵੀਰੇ, ਠੀਕ ਹੈ। ਐਦਾਂ ਕਹਿਣ ਨਾਲ ਤਾਂ ਠੱਗ ਬਣਦੇ ਨਹੀਂ ਹੈਗੇ।
ਪਹਿਲਾਂ ਪੰਡਤ ਜੀ ਅਸੀਂ ਉਦੋਂ ਆਉਂਦੇ ਹੁੰਦੇ ਜਦੋਂ ਕੋਈ ਲਾਟਰੀ ਨਿਕਲਦੀ ਆ ਨਵਾਂ ਨਾਮ।
ਹਾਂਜੀ ਹਾਂਜੀ ਹਾਂਜੀ।
ਅਸੀਂ ਅੱਜ ਵੀ ਤਾਂ ਤੁਹਾਨੂੰ ਦਿਖਾ ਦਿਓ ਮਾੜਾ ਜਿਹਾ ਨਾਮ ਜਿਹੜਾ।
ਅੱਜ ਵੀਰੇ ਇਸ ਵਾਰ ਇਹ ਆ, ਮੇਰੇ ਕੋਲ ਪ੍ਰਾਈਜ਼ ਵਾਲੀਆਂ ਟਿਕਟਾਂ ਪਈਆਂ ਨੇ, ਲੋਕਾਂ ਕੋਲ ਨਾਮ ਲੱਗੇ ਨੇ, ਕਿਸੇ ਕੋਲ ਹਜ਼ਾਰ ਲੱਗਿਆ, ਕਿਸੇ ਕੋਲ ਉਹ ਲੱਗਿਆ। ਬਾਕੀ ਸੰਜੇ ਏਜੰਸੀ ਨੂੰ ਮੈਂ ਮੁਬਾਰਕਬਾਦ ਦਿੰਦਾ ਜੋ ਢਾਈ ਕਰੋੜ ਦੀ ਟਿਕਟ ਵੇਚੀ ਉਹਨਾਂ ਨੇ, ਤੇ ਸਾਰਿਆਂ ਨੂੰ ਮੁਬਾਰਕਾਂ ਨੇ। ਪਰ ਜਿਹੜੀ ਪੰਡਤ ਲਾਟਰੀ ਏਜੰਸੀ ਆ, ਉਹ ਛੋਟੇ ਨਾਮਾਂ ਦੇ ਵਿੱਚ ਵੀ ਅੱਠ ਲੱਖ ਅੱਸੀ ਹਜ਼ਾਰ ਦੀ ਵਿਨਿੰਗ ਲੈ ਕੇ ਗਈ ਆ। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਆ ਇਹ ਇਹ ਆ ਜਿਹੜਾ ਹੋਲੀ ਦਾ ਹੋਲੀ
ਹੋਲੀ ਬੰਪਰ ਤੇ ਇਹ ਕੋਈ ਮਾੜੀ ਮੋਟੀ ਗੱਲ ਨਹੀਂ ਵੀ ਅੱਠ ਲੱਖ ਅੱਸੀ ਹਜ਼ਾਰ ਦੀ ਵਿਨਿੰਗ ਲੈ ਕੇ ਜਾਣੀ, ਠੀਕ ਹੈ, ਕੱਲੀ ਹੋਲੀ ਬੰਪਰ ਦੇ ਵਿੱਚੋਂ। ਜੇ ਆਪਾਂ ਹੋਰ ਲਾਟਰੀ ਗੱਲ ਕਰੀਏ ਫਿਰ ਤਾਂ ਜ਼ਿਆਦਾ ਆ ਜਾਏਗੀ। ਅਠਾਰਾਂ ਨਾਮ ਜਿਹਦੇ ਵਿੱਚ ਨੌ ਨੌ ਹਜ਼ਾਰ ਰੁਪਏ ਦੇ ਨੇ, ਲੋਕ ਪੰਜ ਨਾਮ ਲੱਗਦੇ ਨਾ ਪੰਤਾਲੀ ਹਜ਼ਾਰ ਦੇ ਤਾਂ ਢੋਲ ਵਜਾ ਵਜਾਉਣ ਲੱਗ ਜਾਂਦੇ ਨੇ, ਅਠਾਰਾਂ ਨਾਮ ਨੌ ਨੌ ਹਜ਼ਾਰ ਦੇ ਨੇ, ਤੁਸੀਂ ਲਾ ਲਓ ਵੀ ਕਿੰਨੇ ਪੈਸੇ ਬਣਦੇ ਫਿਰ, ਪੰਜ ਪੰਜ ਹਜ਼ਾਰ, ਦਸ ਹਜ਼ਾਰ, ਟੋਟਲ ਅੱਠ ਲੱਖ ਅੱਸੀ ਹਜ਼ਾਰ ਦੀ ਵਿਨਿੰਗ ਪੰਡ ਲਾਟਰੀ ਏਜੰਸੀ ਵੱਲੋਂ ਪੰਜਾਬ ਦੇ ਵਿੱਚ ਹੋਈ ਹੈ ਜੀ ਹੋਲੀ ਬੰਪਰ ਚੋਂ। ਤੇ ਉਸ ਤੋਂ ਪਹਿਲਾਂ ਪਿਛਲੇ ਹਫ਼ਤੇ ਤੁਸੀਂ ਦੇਖਿਆ ਹੀ ਹੈ ਜੀ, ਆਪਣੇ ਕੋਲ ਛੇ ਰੁਪਏ ਵਾਲੀ ਟਿਕਟ ਜਿਹੜੀ ਨਿੱਕੀ ਜਿਹੀ ਹੁੰਦੀ ਆ, ਜਿਹਨੂੰ ਮੈਂ ਕਹਿਣਾ ਹੁੰਦਾ ਜਿੰਨੀ ਨਿੱਕੀ ਉਨੀ ਤਿੱਖੀ, ਉਹ ਕਸਟਮਰ ਆਏ ਸੀ ਉਰੇ ਆਪਣੇ ਸੀਨੀ ਵਾਲਾ ਪਿੰਡ ਆਊਗੀ ਸ਼ਾਇਦ ਇੱਥੇ ਤੁਹਾਡੇ ਏਰੀਏ 'ਚ, ਤੇ ਉਹਨਾਂ ਨੂੰ ਡੇਢ ਸੌ ਰੁਪਏ ਦੇ ਵਿੱਚ ਦੋ ਲੱਖ ਪੱਚੀ ਹਜ਼ਾਰ ਦਾ ਫਸਟ ਸੈਕਿੰਡ ਪ੍ਰਾਈਜ਼ ਲੱਗਿਆ, ਠੀਕ ਹੈ ਜੀ। ਮੈਂ ਪਿਛਲੇ ਹਫ਼ਤੇ ਕਿਹਾ ਵੀ ਸੀ ਬਠਿੰਡੇ ਦੀ ਮੈਂ ਸ਼ੁਰੂਆਤ ਕਰ ਰਿਹਾ, ਤੇ ਤੁਹਾਡੇ ਚੈਨਲਾਂ ਤੇ ਇੱਕ ਵਾਰੀ ਵੀਡੀਓ ਪਈ ਆ ਮੈਂ ਜਿਹਦੇ ਵਿੱਚ ਕਹਿ ਰਿਹਾ ਵੀ ਬਠਿੰਡੇ ਦੇ ਵਿੱਚ ਲਗਾਤਾਰ ਸੱਤ ਅੱਠ ਕਰੋੜਪਤੀ ਬਣਨਗੇ, ਜਿਹਦੇ ਵਿੱਚ ਪੰਜ ਪ੍ਰਾਈਜ਼ ਲੱਗ ਚੁੱਕੇ ਨੇ, ਤੇ ਜਿਹੜੇ ਹੁਣ ਦੋ ਪ੍ਰਾਈਜ਼ ਆਉਣੇ ਨੇ ਉਹ ਆਈ ਕਾਊਂਟਰ ਤੋਂ ਆਉਣੇ ਨੇ ਜੀ। ਇਹ ਚੀਜ਼ ਦਾ ਲੋਕ ਧਿਆਨ ਰੱਖਣ ਵੀ ਟਿਕਟ ਪਾਉਣੀ ਹੈ ਤਾਂ ਪੰਡਤ ਕੋਲ ਪਾਉਣੀ।
ਤੁਸੀਂ ਕਿੰਨੇ
ਹੁਣ ਕਿਹੜੀ ਰਾਸ਼ੀ ਮੇਨ ਜਿਹੜੀ ਹੈਗੀ ਹੈ ਜਿਹਨੂੰ
ਹੁਣ ਤਾਂ ਜੀ ਧਮਾਕੇ ਵੱਡੇ ਕਰਤੇ ਵੀਰੇ ਬਹੁਤ। ਹਲੋ, ਇੱਕ ਤਾਂ ਸਾਰੇ ਵੀਰਾਂ ਨੂੰ ਮੁਬਾਰਕਾਂ ਜਿਹੜੇ ਰਾਸ਼ੀ ਦੇ ਵਿੱਚ ਆਉਂਦੇ ਨੇ, ਧਨੂ ਰਾਸ਼ੀ ਤੇ ਮਕਰ ਰਾਸ਼ੀ, ਧਨੂ ਤੇ ਮਕਰ ਰਾਸ਼ੀ ਵਾਲਿਆਂ ਦੇ ਵਿੱਚ ਜਾ ਰਿਹਾ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਜੀ।
ਧਨੂ ਤੇ ਮਕਰ ਦੀ।
ਹਾਂਜੀ, ਜਿਹਦੇ ਵਿੱਚ ਅਕਸਰ ਆ ਜਾਂਦਾ ਜੱਜਾ ਆ ਜਾਂਦਾ, ਧੱਦਾ ਆ ਜਾਂਦਾ, ਭੱਬਾ ਆ ਜਾਂਦਾ, ਖੱਖਾ ਆ ਜਾਂਦਾ ਨਾ, ਇਦਾਂ। ਉਹ ਸਾਡੇ ਕੋਲ ਆਉਣ, ਅਸੀਂ ਆਪੇ ਦੱਸ ਦਾਂਗੇ ਨਾਮ ਪੁੱਛ ਕੇ ਵੀ ਕਿਹੜੀ ਰਾਸ਼ੀ ਜਾਣਾ। ਯਾਨੀ ਧਨੂ ਤੇ ਮਕਰ ਰਾਸ਼ੀ ਵਿੱਚ ਪੰਜਾਬ ਦਾ ਵਿਸਾਖੀ ਬੰਪਰ ਜਾਊਗਾ, ਛੇ ਕਰੋੜ ਰੁਪਏ ਦਾ ਪ੍ਰਾਈਜ਼ ਇਹਦਾ ਸਿੰਗਲ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਰਹੇ ਸੀ, ਇਹਦੇ ਵਿੱਚ ਵੀਹ ਵੀਹ ਲੱਖ ਦੇ ਪੰਜ ਪ੍ਰਾਈਜ਼ ਨੇ, ਦਸ ਦਸ ਲੱਖ ਦੇ ਪੰਜ ਪ੍ਰਾਈਜ਼ ਨੇ, ਪੰਜ ਪੰਜ ਲੱਖ ਦੇ ਪੰਜ ਪ੍ਰਾਈਜ਼ ਨੇ ਤੇ ਨੌ ਹਜ਼ਾਰ, ਪੰਜ ਹਜ਼ਾਰ, ਤਿੰਨ ਹਜ਼ਾਰ। ਜਿਹੜੀ ਜੇਕਰ ਟੋਟਲ ਗੱਲ ਕਰੀਏ ਤਰਤਾਲੀ ਹਜ਼ਾਰ ਸੋਲਾਂ ਕਸਟਮਰ ਦੇ ਵਿੱਚ ਵਿਨਰ ਬਣਨੇ ਨੇ ਪੰਜਾਬ ਸਰਕਾਰ ਦੇ ਵਿਸਾਖੀ ਬੰਪਰ ਚੋਂ। ਤੇ ਜਿਹੜਾ ਇਹ ਛੇ ਕਰੋੜ ਆ, ਕੋਈ ਦੋ ਬੰਦਿਆਂ ਨੂੰ ਨਹੀਂ ਮਿਲਣਾ, ਇੱਕ ਨੂੰ ਮਿਲਣਾ। ਵੱਡਾ ਪ੍ਰਾਈਜ਼ ਆ। ਇਸ ਤੋਂ ਪਹਿਲਾਂ ਦਸ ਕਰੋੜ ਆਇਆ ਸੀ ਤੇ ਵਿਸਾਖੀ ਦੇ ਇਹਨਾਂ ਨੇ ਛੇ ਕਰੋੜ ਕਰਤਾ, ਕਿਉਂਕਿ ਵਿਸਾਖੀ ਤੇ ਇਹ ਹੁੰਦਾ ਵੀ ਲੋਕ ਕੰਮਾਂ ਕਾਰਾਂ 'ਚ ਹੁੰਦੇ ਨੇ, ਟਿਕਟ ਥੋੜ੍ਹੀ ਘੱਟ ਸੇਲ ਹੁੰਦੀ ਆ, ਇਸ ਕਰਕੇ ਉਸ ਹਿਸਾਬ ਨਾਲ ਪ੍ਰਾਈਜ਼ ਰੱਖਿਆ ਗਿਆ। ਤੇ ਜੇਕਰ ਟੋਟਲ ਅਮਾਉਂਟ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਜੀ ਚੌਦਾਂ ਕਰੋੜ ਚੁਰਾਨਵੇਂ ਲੱਖ ਪੰਜਾਹ ਹਜ਼ਾਰ ਰੁਪਈਆ ਇਹਦੇ ਵਿੱਚ ਵਿਨਿੰਗ ਦੇਣੀ ਆ ਵਿਸਾਖੀ ਬੰਪਰ 'ਚ। ਉੱਨੀ ਅਪ੍ਰੈਲ ਨੂੰ ਦਾ ਡਰਾਅ ਆ। ਤੇ ਮੈਂ ਇਹ ਰਾਸ਼ੀ ਵਾਲਿਆਂ ਨੂੰ ਬੇਨਤੀ ਕਰੂੰਗਾ ਵੀਰਾਂ ਨੂੰ ਵੀ ਜਿੰਨੇ ਵੀ ਰਾਸ਼ੀ ਵਾਲੇ ਵੀਰ ਨੇ, ਉਹ ਦੇਖੋ ਕਿਸਮਤ ਉਹਨਾਂ ਨੇ ਅਜਮਾਉਣੀ ਆ, ਵੈਸੇ ਵੀ ਖਰਚਾ ਕਰਨਾ, ਪੰਡਤ ਲਾਟਰੀ ਏਜੰਸੀ ਅਮਰਗੜ੍ਹ ਵਾਲਿਆਂ ਨਾਲ ਕਿਉਂ ਨਾ ਅਜਮਾਉਣ, ਠੀਕ ਹੈ। ਤੇ ਬਠਿੰਡੇ ਮੈਂ ਮੰਗਲਵਾਰ ਹੁੰਦਾ ਜੀ ਹਰ, ਠੀਕ ਹੈ, ਤੇ ਲੁਧਿਆਣੇ ਹਰ ਸ਼ਨੀਵਾਰ ਹੁੰਦਾ। ਬਾਕੀ ਮੈਂ ਇਹ ਕਹਿ ਰਿਹਾ ਵੀ ਟਿਕਟ ਤੁਸੀਂ ਨਹੀਂ ਆ ਸਕਦੇ, ਤੁਸੀਂ ਸਾਡੇ ਨੰਬਰਾਂ ਤੇ ਸੰਪਰਕ ਕਰਕੇ ਆਪਣੀ ਟਿਕਟ ਤੁਹਾਡੇ ਘਰ ਕੋਰੀਅਰ ਕਰਵਾਓ। ਤੇ ਇੱਕ ਚੀਜ਼ ਦਾ ਧਿਆਨ ਰੱਖਣਾ, ਫੇਕ ਤੇ ਫਰਾਡ ਤੋਂ ਜ਼ਰੂਰ ਬਚਣਾ।
ਆ ਪੰਡਤ ਜੀ, ਆਹੀ ਸਵਾਲ ਸਾਡਾ ਸੀਗਾ, ਸਾਨੂੰ ਵੀ ਬਹੁਤ ਫੋਨ ਆਉਂਦੇ ਆ ਤੁਹਾਡਾ ਨਾਮ ਵਰਤ ਕੇ, ਤੇ ਜਿਹੜੇ ਤੁਹਾਡੇ ਕਸਟਮਰ ਹੈਗੇ ਇੱਥੇ ਲੋਕ ਆ, ਉਹਨਾਂ ਨੂੰ ਵੀ ਭਰਮ ਪਾ ਦਿੰਦੇ ਆ, ਅਗਲਾ ਨੁਕਸਾਨ ਨਾ ਹੋਵੇ ਉਹਨਾਂ ਵਾਸਤੇ ਕੀ ਮੈਸੇਜ ਦੇਣਾ?
ਹਾਂਜੀ ਹਾਂਜੀ ਹਾਂਜੀ, ਮੈਂ ਉਹ ਦੱਸ ਰਿਹਾ ਜੀ। ਸਭ ਤੋਂ ਵੱਡੀ ਗੱਲ ਤਾਂ ਦੇਖੋ ਨੰਬਰ ਨੋਟ ਕਰੋ ਵੀ ਸਾਡੇ ਨੰਬਰ ਕਿਹੜੇ ਨੇ, ਵੀ ਉਹ ਨੰਬਰ ਤੇ ਗੱਲ ਹੋ ਰਹੀ ਆ। ਸਾਡੇ ਜਿਹੜੇ ਕੰਟੈਕਟ ਨੰਬਰ ਨੇ ਨੱਬੇ ਪੰਜ ਸਤਾਹਠ ਇਕਾਨਵੇਂ ਸੱਤ ਚੁਰੰਜਾ, ਠੀਕ ਹੈ ਜੀ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ। ਇਹ ਜਿਹੜਾ ਸਾਡਾ ਨੰਬਰ ਆ ਬਾਹਠ ਅੱਠ ਪੈਂਤੀ ਸੈਂਤੀ ਚਾਰ ਸੱਤਰ, ਇਹ ਕਾਲਿੰਗ ਵੀ ਆ ਤੇ ਤੇ WhatsApp ਵੀ ਹੈ, ਠੀਕ ਹੈ। ਦੂਜੇ ਕਾਲਿੰਗ ਨੰਬਰ ਨੇ। ਇਹ ਤਿੰਨ ਨੰਬਰ ਸਾਡੇ ਇਸ ਟਾਈਮ ਚੱਲ ਰਹੇ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਨਾਲ ਚੌਥੇ ਨੰਬਰ ਤੇ ਕਿਸੇ ਦੀ ਗੱਲ ਹੁੰਦੀ ਹੈ ਤਾਂ ਸਮਝ ਲਓ ਫੇਕ ਹੈ, ਠੀਕ ਹੈ। ਮੇਰੇ ਕੋਲ ਕਿਸੇ ਦਾ ਫੋਨ ਚੱਕਣ ਦਾ ਟਾਈਮ ਨਹੀਂ, ਮੈਂ ਕਿਸੇ ਨੂੰ ਕਾਲ ਕਿੱਥੋਂ ਕਰ ਲੂੰਗਾ ਜੀ।
ਸਵੇਰੇ ਛੇ ਵਜੇ ਸ਼ੁਰੂ ਹੋ ਜਾਂਦੇ ਆ, ਰਾਤ ਨੂੰ ਦਸ ਵਜੇ ਤੱਕ ਵੀ ਬੈਠੇ ਰਹਿੰਦੇ ਆ ਲੋਕ, ਆਉਂਦੇ ਆ ਦੂਰੋਂ ਦੂਰੋਂ, ਸੌ ਸੌ ਕਿਲੋਮੀਟਰ ਤੋਂ ਆਉਂਦੇ ਆ।
ਹਾਂਜੀ ਹਾਂਜੀ ਵੀਰੇ,
ਇੰਨੇ ਦਵਾਈ ਵੀ ਮਿਲਦੀ ਹੋਵੇ ਨਾ ਫਰੀ, ਤਾਂ ਵੀ ਨਹੀਂ ਆਉਂਦੇ ਲੋਕ।
ਤਾਂ ਵੀ ਨਹੀਂ ਪਿਆਰ ਹੈ ਜੀ ਲੋਕਾਂ ਦਾ।
ਤੇ ਕੀ ਕੀ ਕਿਵੇਂ ਦੇ ਤੁਸੀਂ ਲੋਕਾਂ ਨੂੰ ਦੱਸਦੇ ਹੋ ਵੀ ਇਹ ਚ ਰਾਸ਼ੀ ਆ ਤੁਹਾਨੂੰ ਨੂੰ ਲੱਗੂਗੀ, ਐਤਕੀ ਤੁਹਾਨੂੰ ਨੂੰ ਕਰੋੜਪਤੀ ਬਣੂਗਾ, ਦੋ ਕਰੋੜਪਤੀ ਬਣੂਗਾ?
ਹਾਂਜੀ
ਕਿਵੇਂ ਕਰਦੇ ਹੋ ਤੁਸੀਂ ਇਹ ਸਾਰਾ ਸਿਸਟਮ ਕੀ ਹੈ?
ਵੀਰੇ,
ਕੋਈ ਤਾਂ ਕਹਿੰਦੇ ਆ ਲੋਕ, ਇਹ ਵੀ ਕਹਿੰਦੇ ਆ ਜੀ ਪੰਡਤ ਨੂੰ ਜੇ ਉਹ ਕਰੋੜਪਤੀ ਲੋਕਾਂ ਨੂੰ ਬਣਾਉਂਦੇ ਤੇ ਆਪ ਕਿਉਂ ਨਹੀਂ ਕਰੋੜਪਤੀ ਬਣੇ?
ਇਹ ਗੱਲ ਦਾ ਮੈਂ ਸਵਾਲ ਤੁਹਾਨੂੰ ਵਿਸਾਖੀ 'ਚ ਹੀ ਦੇ ਦੇਣਾ।
ਹਾਂ, ਇਹ ਸਵਾਲ।
ਪਹਿਲਾਂ ਕਰੋੜਪਤੀ ਕਿਉਂ ਨਹੀਂ ਬਣਦਾ? ਪੰਡਤ ਕੋਲੋਂ ਛੇ ਕਰੋੜ ਦਾ ਪ੍ਰਾਈਜ਼ ਲੱਗਦਾ। ਟਿਕਟ ਕਸਟਮਰ ਚਾਹੇ ਪਾੜ ਕੇ ਸਿੱਟ ਦੇ, ਚਾਹੇ ਕੈਸ਼ ਕਰਾਵੇ ਜਾਂ ਨਾ ਕਰਾਵੇ, ਉਹਦੇ ਵਿੱਚ ਮੈਨੂੰ ਕੋਈ ਦਿੱਕਤ ਨਹੀਂ।
ਹਾਂਜੀ,
ਪੰਜਾਹ ਲੱਖ ਰੁਪਈਆ ਮੈਨੂੰ ਗੌਰਮੈਂਟ ਨੇ ਦੇ ਦੇਣਾ ਜੀ।
ਪੰਜਾਹ ਲੱਖ ਰੁਪਏ।
ਹਾਂਜੀ, ਜੇ ਮੇਰੀ ਵੇਚੀ ਟਿਕਟ 'ਚੋਂ ਨਾਮ ਲੱਗਦਾ ਤਾਂ ਪੰਜਾਹ ਲੱਖ ਰੁਪਈਆ ਮੈਨੂੰ ਗੌਰਮੈਂਟ ਨੇ ਦੇਣਾ। ਦੱਸੋ ਮੈਂ ਨਾਲ ਲੱਖਪਤੀ ਬਣਿਆ ਜਾਂ ਨਹੀਂ ਬਣਿਆ? ਉਸ ਤੋਂ ਬਾਅਦ ਵਿੱਚ ਸੈਕਿੰਡ ਪ੍ਰਾਈਜ਼ ਇਹਨਾਂ ਦਾ ਵੀਹ ਲੱਖ ਰੁਪਏ ਦਾ ਜੀ, ਤੇ ਦੋ ਲੱਖ ਮੈਨੂੰ ਗੌਰਮੈਂਟ ਨੇ ਦੇ ਦੇਣਾ।
ਤੇ ਬਾਕੀ ਹੋਰ ਵੀ ਇੱਦਾਂ ਯਾਨੀ ਮੇਰੀ ਬੋਨਸ ਹੁੰਦੇ ਹੁਣ, ਜਿਵੇਂ ਮੰਨ ਲਓ ਛੇ ਕਰੋੜ ਲੱਗ ਗਿਆ, ਪੰਜਾਹ ਲੱਖ ਤਾਂ ਮੈਨੂੰ ਗੌਰਮੈਂਟ ਦੇਣਾ, ਜਿਹਨੂੰ ਲੱਗੂਗਾ ਮੰਨ ਲਓ ਤੁਹਾਨੂੰ ਲੱਗ ਗਿਆ ਪੰਜਾਹ ਲੱਖ, ਤੁਸੀਂ ਤਾਂ ਪੰਡਤ ਆਪ ਹੀ ਕਰੋੜਪਤੀ ਆ। ਤੇ ਬਾਕੀ ਵਿੱਚ ਇੱਕ ਨਾ
ਇੰਨੇ ਪੈਸੇ ਇਕੱਠੇ ਕਰਕੇ ਕੀ ਕਰਨੇ ਆ ਪੰਡਿਤ ਜੀ ਤੁਸੀਂ? ਇੰਨੇ ਪੈਸੇ ਇਕੱਠੇ
ਪੈਸੇ ਤਾਂ ਮੈਂ ਪੈਸੇ ਤਾਂ ਮੈਂ ਦੇਖੋ ਇਨਵੈਸਟ ਕਰ ਰਿਹਾ, ਸਾਰੇ ਲੋਕਾਂ 'ਚ ਵੰਡ ਰਿਹਾ, ਮੈਂ ਤਾਂ ਆਪਦਾ ਨਾਂ ਕਮਾ ਰਿਹਾ।
ਕਾ ਕਾ ਕਾਹ ਚ, ਕਿਸ ਚੀਜ਼ 'ਚ?
ਨਾਂ ਇਹ ਕਮਾ ਰਿਹਾ ਵੀ ਕੋਈ ਲੋਟਰੀ ਵੇਚਣ ਵਾਲਾ ਆਇਆ ਸੀ, ਪੰਡ ਲੋਟਰੀ ਆਇਆ ਸੀ, ਇਮਾਨਦਾਰੀ ਨਾਲ ਟਿਕਟਾਂ ਵੇਚਦੇ ਸੀ, ਡਸਟਬਿਨਾਂ 'ਚ ਟਿਕਟਾਂ ਨਹੀਂ ਸਿੱਟੀਆਂ ਲੋਕਾਂ ਦੀਆਂ, ਕੋਈ ਲੋਕਾਂ ਨਾਲ ਧੋਖਾਧੜੀ ਕਰੀ, ਪਿਆਰ ਨਾਲ ਅਗਲੇ ਨੂੰ ਜਾਗਰਤ ਕਰਿਆ ਵੀ ਲਾਟਰੀ ਕੀ ਆ, ਅਸਲ ਮਾਇਨੇ 'ਚ ਲਾਟਰੀ ਕੀ ਆ। ਲਾਟਰੀ ਅੱਗੇ ਵੀ ਚੱਲਦੀ ਸੀ ਪੰਜਾਬ ਸਰਕਾਰ ਦੀ, ਬਹੁਤ ਸਾਲਾਂ ਤੋਂ ਚੱਲ ਰਹੀ ਆ। ਜਿਸ ਤਰ੍ਹਾਂ ਇਸ ਟਾਈਮ ਟ੍ਰੈਂਡਿੰਗ 'ਚ ਆਈ ਹੋਈ ਹੈ ਲਾਟਰੀ, ਦੇਖੀਏ ਤੁਸੀਂ ਵੀ ਦੇਖੀਏ, ਦੇਖੋ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੱਤਰਕਾਰੀ ਕਰਦੇ ਨੂੰ। ਇਹਨੂੰ ਮੈਂ ਟ੍ਰੈਂਡਿੰਗ 'ਚ ਲੈ ਕੇ ਆਇਆ, ਕਿਸ ਤਰ੍ਹਾਂ ਲੈ ਕੇ ਆਇਆ? ਇਮਾਨਦਾਰੀ ਨਾਲ ਲੋਕਾਂ ਨੂੰ ਜਾਗਰਤ ਕਰਕੇ ਵੀ ਭਾਈ ਇੱਦਾਂ ਪ੍ਰਾਈਜ਼ ਨੇ, ਤੁਸੀਂ ਇੱਦਾਂ ਚੈੱਕ ਕਰਨੇ। ਅੱਗੇ ਲੋਕ ਕੀ ਕਰਦੇ ਸੀ, ਦੁਕਾਨਦਾਰ ਕੋਲ ਜਾਂਦੇ ਸੀ, ਟਿਕਟ ਫੜਾ ਦਿੰਦੇ, ਦੇਖੀ ਆਇਆ ਕਿ ਨਹੀਂ ਆਇਆ। ਕਸਟਮਰ ਕੀ ਕਰਦਾ ਸੀ ਵੀ ਦੇਖ ਕੇ ਜੇ ਨਾਮ ਲੱਗਿਆ, ਆਇਆ ਨਹੀਂ ਹੈਗਾ ਜੀ, ਲਓ ਜੀ ਆਹ ਲਗਾ ਇੱਥੇ ਸਿੱਟ ਲਾ, ਮੈਂ ਕਰਨੀ ਆ, ਬਾਅਦ 'ਚ ਜਾ ਕੇ ਉਹ ਕੈਸ਼ ਹੋ ਜਾਂਦੀ। ਉਹ ਲੋਕਾਂ ਨੂੰ ਮੈਂ ਜਾਗਰਤ ਕਰਿਆ ਵੀ ਭਾਈ ਜਦ ਤੁਹਾਡਾ ਕੋਈ ਪ੍ਰਾਈਜ਼ ਲੱਗਦਾ ਤਾਂ ਤੁਸੀਂ ਜਾ ਕੇ ਪਹਿਲਾਂ ਆਪਣਾ ਰਿਜ਼ਲਟ ਦੇਖੋ ਵੀ ਤੁਹਾਡਾ ਉਹੀ ਹੈ, ਤਰੀਕ ਦੇਖੋ ਉੱਪਰ, ਸਾਰਾ ਰਿਜ਼ਲਟ ਦੇਖੋ, ਫਿਰ ਉਹਨੂੰ ਰਿਜ਼ਲਟ ਨੂੰ ਇੱਕ ਵਾਰ ਚੈੱਕ ਕਰਕੇ ਉਹ ਤੋਂ ਬਾਅਦ ਕਿਸੇ ਹੋਰ ਦੁਕਾਨ 'ਤੇ ਵੀ ਦੇਖੋ ਸੇਮ ਆ, ਤੇ ਆਪ ਚੈੱਕ ਕਰੋ। ਠੀਕ ਹੈ, ਤੁਸੀਂ ਇਹ ਟਿਕਟ ਲਾਈ ਆ ਅਕਸਰ ਨੂੰ, ਹੁਣ ਤੁਸੀਂ ਪਿੱਛੇ ਦੇਖੋ ਡੇਢ ਕਰੋੜ ਦਾ ਕਿੱਡਾ ਮਸਲਾ ਹੋਇਆ ਦਮਦਮਾ ਸਾਹਿਬ, ਕਿੰਨੀ ਖਬਰ ਚੱਲੀ, ਉਹ ਡੇਢ ਕਰੋੜ ਦੀ ਟਿਕਟ ਹੀ ਗਾਇਬ ਕਰਤੀ। ਬੰਦਾ ਕਿਹਾ, ਉਹ ਕਹਿੰਦੇ ਖਾਲੀ ਹੈ ਜੀ, ਉਹਨੇ ਉੱਤੇ ਸਿੱਟਤੀ, ਉਹ ਕੈਮਰੇ 'ਚ ਆ ਗਿਆ, ਕਿੰਨਾ ਰੌਲਾ ਪਿਆ, ਪਰ ਬੰਦੇ ਨੂੰ ਪੈਸੇ ਤਾਂ ਮਿਲੇ ਡੇਢ ਕਰੋੜ। ਜੇਕਰ ਉਹ ਨਾ ਰੌਲਾ ਪੈਂਦਾ ਤਾਂ ਉਹ ਦੁਕਾਨਦਾਰ ਨੇ ਕੈਸ਼ ਕਰਾ ਲੈਣੀ ਸੀ।
ਹੁਣ ਤੱਕ ਤੁਸੀਂ ਕਿੰਨੇ ਕਰੋੜਪਤੀ ਬਣਾਤੇ ਤੇ ਕਿੰਨੇ ਲੱਖਪਤੀ ਬਣ ਗਏ?
ਮੈਂ ਇਹ ਚੀਜ਼ ਦੇ ਵਿੱਚ ਦੱਸੂਗਾ ਜੀ, ਜਿਹੜੇ ਤਾਂ ਮੇਰੀ ਗੱਲ ਕਰਾਂ, ਮੈਂ ਖੁਦਾ ਹੱਥਾਂ ਨਾਲ ਚਾਲੀ ਲੱਖਪਤੀ ਬਣਾ ਚੁੱਕਿਆ ਜੀ, ਜਿਹਦੇ ਵਿੱਚ ਜੇਕਰ ਦੋ ਹਜ਼ਾਰ ਪੱਚੀ ਦੀ ਗੱਲ ਕਰਾਂ ਤਾਂ ਪੰਜ ਲੱਖਪਤੀ ਹੋ ਚੁੱਕੇ ਨੇ।
ਆਪਣੀਆਂ ਟਿਕਟਾਂ ਖਰੀਦੀਆਂ ਤੁਹਾਡੇ ਤੋਂ। ਚੱਲ
ਸਟਾਰਟਿੰਗ ਮੈਂ ਇੱਕੀ ਲੱਖ ਤੋਂ ਕਰੀ ਸੀ ਇਸ ਸਾਲ ਦੀ। ਜੇਕਰ ਮੈਂ ਸਾਡੀ ਏਜੰਸੀ ਦੀ ਗੱਲ ਕਰਾਂ ਫਿਰ ਤਾਂ ਸਾਡੇ ਮੁਕਾਬਲੇ ਕੋਈ ਵੀ ਨਹੀਂ ਜੀ, ਡੇਢ ਸੌ ਤੋਂ ਪਲੱਸ ਕਰੋੜਪਤੀ ਬਣਾ ਚੁੱਕੇ ਹਾਂ ਜੀ, ਤੇ ਇੱਕ ਹਜ਼ਾਰ ਤੋਂ ਪਲੱਸ ਲੱਖਪਤੀ ਭਨੋਟ ਇੰਟਰਪ੍ਰਾਈਜ਼
ਹੁਣ ਤੁਹਾਡੀ ਇੱਕ ਇੱਕ ਹਜ਼ਾਰ ਟਿਕਟ ਵਿਕਦੀ ਹੈ, ਹਰ ਮੰਗਲਵਾਰ ਆਉਂਦੇ ਆ। ਤੁਸੀਂ ਆਪਦੀ ਏਜੰਸੀ ਕਿਉਂ ਨਹੀਂ ਖੋਲ੍ਹਦੇ?
ਏਜੰਸੀ ਹੈ ਜੀ ਸਾਡੀ ਆਪਦੀ ਆ।
ਨਹੀਂ, ਆਪਦਾ ਖੁਦ ਦਾ ਕਿਉਂ ਨਹੀਂ ਪ੍ਰੋਜੈਕਟ ਚਲਾਉਂਦੇ?
ਕਿਉਂਕਿ ਪੰਡਤ ਗਦਾਰ ਨਹੀਂ ਹੈਗਾ ਜੀ, ਪੰਡਤ ਨੂੰ ਇਹ ਸਿੱਖਿਆ ਨਹੀਂ ਮਿਲੀ ਵੀ ਜਿਹਨੇ ਮੈਨੂੰ ਉੱਪਰ ਚੱਕਿਆ ਉਹਨੂੰ ਪਿੱਸਾ ਦਿਖਾਵਾਂ, ਇਹ ਚੀਜ਼ ਨਹੀਂ ਹੋਗੀ।
ਅੱਛਾ, ਇਹ ਕਿਹੜੀ ਕਿਹੜੀ ਏਜੰਸੀ ਦੀਆਂ ਟਿਕਟਾਂ ਵੇਚਦੇ ਹੋ ਤੁਸੀਂ?
ਦੇਖੋ ਏਜੰਸੀ ਦੇ ਤਾਂ ਮੇਰੇ ਕੋਲ ਸਾਰੀ ਏਜੰਸੀ ਦੇ ਆਫਰ ਹੈ ਜੀ, ਇੱਥੇ ਤੱਕ ਮੈਨੂੰ ਆਫਰ ਆਈਆਂ ਪਈਆਂ ਨੇ ਵੀ ਗੱਡੀ ਦੱਸ ਕਿਹੜੀ ਚਾਹੀਦੀ ਆ, ਬੱਚੇ ਕਿਹੜੇ ਸਕੂਲ 'ਚ ਪੜ੍ਹਾਉਣੇ ਨੇ, ਕੋਠੀ ਕਿਹੜੀ ਚਾਹੀਦੀ ਆ, ਵੀ ਤੁਸੀਂ ਟਿਕਟ ਸਾਡੀ ਵੇਚੋ।
ਤੇ ਫਿਰ ਤੁਸੀਂ ਕਰਦੇ ਕਿਉਂ?
ਪਰ ਨਹੀਂ ਜੀ ਨਹੀਂ, ਮੈਨੂੰ ਜਿਹੜਾ ਦੇਖੋ ਅੱਜ ਤਾਂ ਮੈਨੂੰ ਹਰ ਇੱਕ ਏਜੰਸੀ ਮਾਲ ਦੇ ਰਹੀ ਹੈ। ਕਿਉਂ ਦੇ ਰਹੀ ਆ? ਕਿਉਂਕਿ ਮੇਰਾ ਕੰਮ ਚੱਲ ਰਿਹਾ। ਜਦ ਪੰਡਤ ਭੁੱਖਾ ਮਰਦਾ ਸੀ ਜਦ ਦਿੰਦੇ ਸਵਾਦ ਦੀ, ਉਹ ਇਹ ਹੈਗੇ ਭਨੋਟ ਇੰਟਰਪ੍ਰਾਈਜ਼ ਇਕੱਲੇ। ਜਿੰਨਾ ਚਿਰ ਸਾਹ ਚੱਲਦੇ ਤਾਂ ਭਨੋਟ ਇੰਟਰਪ੍ਰਾਈਜ਼ ਨਾਲ ਟਿਕਟ ਵੇਚਾਂਗੇ, ਹੋਰ ਕਿਸੇ ਲਾਟਰੀ ਏਜੰਸੀ ਟਿਕਟ ਨਹੀਂ ਵੇਚਾਂਗੇ।
ਜਿਹੜੇ ਮੈਡੀਕਲ ਰੈਪ ਹੁੰਦੇ ਨਾ, ਜਿਹੜੀ ਦਵਾਈ ਏਜੰਸੀ ਦੀ ਵੱਧ ਵੇਚਣਗੇ ਉਹਨਾਂ ਨੂੰ ਟੂਰ ਮਿਲਦੇ ਆ ਜੀ ਕੈਨੇਡਾ, ਅਮਰੀਕਾ ਦੇ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਕਿਉਂ ਨਹੀਂ ਲੈਂਦੇ ਫਿਰ ਜਿਹੜੀ ਏਜੰਸੀ ਦੇ ਜਿਹੜੇ ਸਭ ਤੋਂ?
ਨਹੀਂ ਨਹੀਂ ਉਹ ਸਾਨੂੰ ਹੁਣ ਦੇਖੋ, ਮੈਨੂੰ ਪਿੱਛੇ ਜੇ ਭਨੋਟ ਸਾਹਿਬ ਨੇ ਦੀਵਾਲੀ ਤੇ ਗੱਡੀ ਗਿਫਟ ਕਰੀ ਹੈ ਜੀ, ਠੀਕ ਹੈ, ਪਿਛਲੀ ਦੀਵਾਲੀ ਤੇ ਗੱਡੀ ਗਿਫਟ ਕਰੀ ਹੈ।
ਅੱਛਾ, ਪਿਛਲੀ ਦੀਵਾਲੀ ਤੇ ਗਿਫਟ।
ਜੋ ਮੈਂ ਕਹਿਦਾ ਭਨੋਟ ਸਾਹਿਬ ਨੂੰ ਮੇਰੀ ਮੋੜਦੀ ਨਹੀਂ ਹੈਗੀ। ਭਨੋਟ ਸਾਹਿਬ ਜਿਹੜੀ ਮੇਨ ਕੁਰਸੀ ਤੇ ਬਹਿੰਦੇ ਨੇ, ਜਿੰਨੇ ਪੰਜਾਬ ਦੇ ਡੀਲਰ ਨੇ ਉਹ ਕੈਬਨ ਦੇ ਵਿੱਚ ਐਂਟਰੀ ਨਹੀਂ ਹੈਗੀ ਜਿਨ੍ਹਾਂ ਦੀ, ਠੀਕ ਹੈ, ਜਿੰਨੇ ਵੀ ਡੀਲਰ ਨੇ ਉਹ ਕੈਬਨ 'ਚ ਐਂਟਰੀ ਨਹੀਂ ਹੈਗੀ। ਤੇ ਭਨੋਟ ਸਾਹਿਬ ਨੇ ਮੈਨੂੰ ਆਪਣੀ ਮੇਨ ਚੇਅਰ ਤੇ ਉਹ ਕੈਬਨ 'ਚ ਬਿਠਾਤਾ ਜੀ, ਠੀਕ ਹੈ। ਮੈਨੂੰ ਟੂਰ ਹੀ ਨਹੀਂ ਹੋ ਗਈ ਆ, ਟੂਰ ਮੈਂ ਜਦ ਮਰਜ਼ੀ ਲਾ ਲਾਂ, ਮੈਨੂੰ ਜਦ ਮਰਜ਼ੀ ਲੈ ਲਾਂ, ਪਰ ਮੇਰੇ ਕੋਲ ਟਾਈਮ ਨਹੀਂ ਹੈਗਾ।
ਹੁਣ ਆਪ ਕਿੱਥੇ ਕਿੱਥੇ ਆਪਣੇ ਅਹ, ਜਿਹੜੇ ਸੈਂਟਰ ਜਿਹੜੇ ਕਾਊਂਟਰ ਲੱਗਣਗੇ ਹੁਣ?
ਕਾਊਂਟਰ ਤਾਂ ਆਲ ਪੰਜਾਬ ਲੱਗਣਗੇ, ਮਲੇਰਕੋਟਲੇ ਜਲਦੀ ਅਨਾਉਂਸ ਕਰ ਦੇਣਾ ਮੈਂ, ਸਾਰਾ ਕੁਝ ਹੋ ਗਿਆ, ਸਾਈ ਵਧਾਈ ਹੋ ਗਈ ਦੁਕਾਨ ਦੀ, ਸ਼ੋਰੂਮ ਦੀ, ਉਹ ਤਿਆਰ ਹੋ ਕੇ ਆਪਾਂ ਸਾਰਾ ਉਦਘਾਟਨ ਕਰਾਂਗੇ ਜੀ। ਤੇ ਮੰਗਲਵਾਰ ਦਾ ਦਿਨ ਬਠਿੰਡੇ ਆ ਜੀ, ਐਡਰੈਸ ਨੋਟ ਕਰ ਲਓ, ਦੁਕਾਨ ਨੰਬਰ ਬਿਆਲੀ ਵੀ ਹੈ ਜੀ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਗੇਟ ਨੰਬਰ ਚਾਰ ਵੜ ਕੇ।
ਠੀਕ ਹੈ ਜੀ, ਜਾਣੀ ਦੁਬਾਰੇ ਫਿਰ ਦੱਸ ਦਿੰਦਾ ਜੀ,
ਦੁਕਾਨ ਨਹੀਂ, ਇੱਥੇ ਪੈਲਸ ਦੀ ਲੋੜ ਹੈ ਜੀ। ਇੱਥੇ ਜੇ ਦੁਕਾਨ ਵਾਲਾ ਤਾਂ
ਇਹ ਬਣ ਸਭ ਕੁਝ ਬਣ ਜੂ ਤਾਂ ਅਸੀਂ ਕਹਿਤਾ ਜੀ ਤੁਹਾਡੀ ਵੀ ਭਵਿੱਖਬਾਣੀ ਸੱਚ ਹੁੰਦੀ ਹੈ, ਮੇਰੇ ਵਾਂਗੂ ਹੋ ਜਾਊਗਾ।
ਹੁਣ ਦੁਕਾਨ ਵਾਲਾ ਕੰਮ ਕਰ ਰਿਹਾ ਜੀ ਅੱਗੇ।
ਇਹ ਜਿਹੜੀ ਜਿਹਨੇ ਤਾਂ ਬਠਿੰਡੇ ਆਉਣਾ ਜੀ, ਦੇਖੋ ਹਾਜੀ ਰਤਨ ਰੋਡ, ਦੁਕਾਨ ਨੰਬਰ ਬਿਆਲੀ ਵੀਹ, ਨੇੜੇ ਯੂਨੀਅਨ ਬੈਂਕ, ਚਾਰ ਨੰਬਰ ਗੇਟ ਬਣ ਕੇ ਪੰਡਤ ਇੰਟਰਪ੍ਰਾਈਜ਼ ਦੀ ਆਪਣੇ ਲੋਟਰੀ ਏਜੰਸੀ ਦੀ ਸ਼ੌਪ ਆ, ਉੱਥੇ ਆ ਕੇ ਤੁਸੀਂ ਟਿਕਟਾਂ ਲੈ ਸਕਦੇ ਹੋ। ਜੇਕਰ ਤੁਸੀਂ ਮੈਨੂੰ ਮਿਲ ਕੇ ਟਿਕਟ ਲੈਣੀ ਤਾਂ ਮੰਗਲਵਾਰ, ਤੇ ਬਾਕੀ ਜਿਵੇਂ ਲੋਕਲ ਜਿਵੇਂ ਅੱਸੀ ਰੁਪਏ ਵਾਲੀ ਟਿਕਟ ਨਿਕਲਦੀ ਹੈ, ਪੰਜਾਹ ਵਾਲੀ ਡੇਲੀ ਵਾਲੀ ਲੋਕ ਪਾਉਣਾ ਪਸੰਦ ਕਰਦੇ ਨੇ, ਤਾਂ ਬਾਅਦ ਦੇ ਵਿੱਚ ਲੜਕਾ ਉਰੇ ਹੁੰਦਾ ਤੇ ਉਹ ਟਿਕਟਾਂ ਲੈ ਆ ਸਕਦੇ ਨੇ।
ਪੰਡਿਤ ਜੀ, ਲੋਕਾਂ ਦਾ ਸਵਾਲ ਹੈ, ਮੰਗਲਵਾਰ ਹਰ ਮੰਗਲਵਾਰ ਤੁਸੀਂ ਆਉਂਦੇ ਹੋ, ਕਿੰਨੇ ਕੁ ਲੋਕ ਤੁਸੀਂ ਜਿਵੇਂ ਮੰਨ ਲਓ ਟਿਕਟ ਦਿੰਦੇ ਹੋ, ਬਾਕੀ ਰਹਿ ਜਾਂਦੇ ਉਹ ਗੁੱਸੇ ਹੋ ਜਾਂਦੇ ਆ ਬਈ ਕਹਿੰਦੇ ਪੰਡਿਤ ਜੀ ਨੰਬਰ ਵਾਈਜ਼ ਜਿੰਨੇ ਲੋਕ ਹੈਗੇ ਉਹਨੇ ਉਸ ਤੋਂ ਅੱਗੇ ਕਿਉਂ ਨਹੀਂ ਕਰਦੇ ਗੇ ਟਿਕਟ?
ਨਹੀਂ ਦੇਖੋ, ਮੈਂ ਤਾਂ ਜਦ ਜਾਂਦਾ ਜੀ ਉਰੋਂ ਜਦ ਲੋਕ ਕੋਈ ਹੁੰਦਾ ਨਹੀਂ। ਤੁਹਾਡੇ ਪੱਤਰਕਾਰ ਸਾਹਿਬ ਤੁਸੀਂ ਵੀ ਉਰੇ ਕਈ ਵਾਰ ਦੇਖਿਆ ਮੈਂ, ਪਰ ਉਹ ਲੋਕ ਮੁੜ ਜਾਂਦੇ ਨੇ। ਮੈਂ ਤਾਂ ਉਹਨਾਂ ਨੂੰ ਨਹੀਂ ਕਿਹਾ ਵੀ ਚਾਹੇ ਬਾਰਾਂ ਵਜੇ ਮੈਂ ਟਿਕਟ ਦਊਂਗਾ, ਮੈਂ ਮੋੜ ਕੇ ਰਾਜੀ ਨਹੀਂ ਹੈਗਾ, ਪਰ ਮੈਂ ਜਿਹੜੇ ਬਾਅਦ ਵਿੱਚ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦੂਏ ਮੰਗਲਵਾਰ ਚੈੱਕ ਕੀਤਾ ਜਾਂਦਾ। ਬਾਕੀ ਦੇਖੋ ਉਹ ਲੁਧਿਆਣੇ ਵੀ ਵਗ ਜਾਂਦੇ ਨੇ, ਠੀਕ ਹੈ, ਸ਼ਨੀਵਾਰ ਨੂੰ ਮੈਨੂੰ ਲੁਧਿਆਣੇ ਮਿਲ ਸਕਦੇ ਨੇ। ਬਾਕੀ ਜਿਹੜੇ ਰਹਿ ਜਾਂਦੇ ਨੇ ਮੈਂ ਤਾਂ ਕਹਿ ਰਿਹਾ ਕੋਰੀਅਰ ਕਰਵਾ ਲਓ, ਆਪਣੇ ਘਰ ਟਿਕਟ ਤੁਹਾਡੇ ਆਏਗੀ। ਤੁਸੀਂ ਜੇਕਰ ਡੇਟ ਆਫ ਬਰਥ ਮੈਨੂੰ WhatsApp ਤੇ ਭੇਜੋ, ਪੈਕਿੰਗ ਕਰਕੇ ਮੈਂ ਰਾਤ ਨੂੰ ਆਪਣੀਆਂ ਟਿਕਟਾਂ ਰੱਖ ਦੇਣਾ ਤੇ ਸਵੇਰੇ ਅਸੀਂ ਡਾਕ ਰਾਹੀਂ ਸਪੀਡ ਪੋਸਟ ਭੇਜ ਦਿੰਦੇ ਹਾਂ ਜੀ।
ਜਿਵੇਂ ਤੁਸੀਂ ਦੋ ਰਾਸ਼ੀਆਂ ਦਾ ਦੱਸਿਆ ਗਾ ਵੀ ਇਹ ਇਹਨਾਂ ਦੇ ਟਾਈਮ ਸਹੀ ਹੈ, ਉਸ ਤੋਂ ਇਲਾਵਾ ਕੋਈ ਹੋਰ ਟਿਕਟ ਲੈਣਾ ਚਾਹੁੰਦਾ ਉਹ ਦਿੰਦੇ ਹੋ?
ਹਾਂਜੀ, ਉਹ ਲੈ ਸਕਦਾ ਜੀ। ਦੇਖੋ ਟਿਕਟਾਂ ਬਹੁਤ ਨੇ, ਤੁਹਾਨੂੰ ਦਿਖਾਉਣਾ ਮੈਂ ਇੱਕ ਆਹ ਟਿਕਟ ਆ, ਇਹਦੀ ਜਾਣਕਾਰੀ ਤੁਹਾਨੂੰ ਭਰਪੂਰ ਦਿੰਦਾ ਜੀ ਮੈਂ। ਜਿਹੜੀ ਇਹ ਟਿਕਟ ਆ ਦੋ ਹਜ਼ਾਰ ਰੁਪਏ ਕੀਮਤ ਦੀ ਟਿਕਟ ਆ। ਹੁਣ ਆਮ ਬੰਦਾ ਕਹਿੰਦਾ ਜੀ ਦੋ ਹਜ਼ਾਰ ਰੁਪਈਆ ਕਾਹਤੇ ਖਰਾਬ ਕਰਨਾ। ਹੁਣ ਇੱਕ ਹੱਥ 'ਚ ਮੇਰੇ ਵੀਰ ਜੀ ਵਿਸਾਖੀ ਬੰਪਰ ਹੈ, ਜਿਹੜੀ ਵਿਸਾਖੀ ਬੰਪਰ ਦੀ ਟਿਕਟ ਹੈ ਦਸ ਲੱਖ ਕਾਪੀ ਪ੍ਰਿੰਟ ਹੋਈ ਆ, ਯਾਨੀ ਦਸ ਲੱਖ ਕਸਟਮਰ 'ਚੋਂ ਨਾਮ ਨਿਕਲਣਾ। ਜਿਹੜੀ ਇਹ ਵਾਲੀ ਟਿਕਟ ਆ ਦੋ ਹਜ਼ਾਰ ਵਾਲੀ ਤੇ ਇੱਕ ਹਜ਼ਾਰ ਵਾਲੀ, ਇਹ ਦੋ ਟਿਕਟਾਂ ਨੇ, ਠੀਕ ਹੈ ਜੀ। ਇਹ ਸਿਰਫ ਤੇ ਸਿਰਫ ਵੀਹ ਹਜ਼ਾਰ ਟਿਕਟ ਦੋ ਹਜ਼ਾਰ ਵਾਲੀ ਛਪੀ ਆ, ਵੀਹ ਹਜ਼ਾਰ ਟਿਕਟ ਹਜ਼ਾਰ ਵਾਲੀ ਛਪੀ ਆ, ਜਾਣੀ ਇਹਦੇ ਵਿੱਚ ਉਹ ਨਾਮ ਲੱਗਣ ਦੇ ਚਾਂਸ ਜ਼ਿਆਦਾ ਹੋ ਗਏ।
ਚਾਂਸ ਜ਼ਿਆਦਾ ਹੋ ਗਏ।
ਹੁਣ ਮੰਨ ਲਓ ਸਾਨੂੰ ਇਹਦੇ ਵਿੱਚ ਦੇਖੋ ਦਸ ਹਜ਼ਾਰ ਟਿਕਟ ਏ ਦੀ ਹੈ, ਦਸ ਹਜ਼ਾਰ ਬੀ ਦੀ ਹੈ, ਚਾਰ ਜ਼ੀਰੋ ਤੋਂ ਲੈ ਕੇ ਚਾਰ ਨੌ ਤੱਕ ਨੰਬਰ ਨੇ, ਠੀਕ ਹੈ। ਹੁਣ ਜਿਵੇਂ ਦੋ ਹਜ਼ਾਰ ਵਾਲੀ ਟਿਕਟ ਆ ਵੀ ਇਹਦੇ ਵਿੱਚੋਂ ਦੇਖੋ ਹਜ਼ਾਰ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਸੌ ਬਵੰਜਾ ਵਿਨਰ ਕਰ ਦਿੰਦੇ ਨੇ ਅਸੀਂ ਵੀਹ ਹਜ਼ਾਰ ਬੰਦੇ ਚੋਂ, ਤੇਰਾਂ ਸੌ ਬਵੰਜਾ ਬੰਦੇ ਵਿਨਰ ਬਣੇ, ਚਾਂਸ ਜ਼ਿਆਦਾ ਹੋ ਗਏ ਨਾ। ਇੱਦਾਂ ਹੀ ਇਹਦੇ ਵਿੱਚ ਆ ਹਜ਼ਾਰ ਵਾਲੀ 'ਚ, ਠੀਕ ਹੈ। ਜਿਹੜੇ ਇਹਦੇ ਨਾਮ ਨੇ ਤੁਹਾਨੂੰ ਵੀ ਦੱਸ ਦਿੰਦੇ, ਇਹ ਕੁੰਭ ਰਾਸ਼ੀ ਜਾ ਰਹੇ ਨੇ। ਜਿਹੜੇ ਆਹ ਹਜ਼ਾਰ ਵਾਲੀ ਤੇ ਦੋ ਹਜ਼ਾਰ ਵਾਲੀ ਟਿਕਟ ਦੇ ਨਾਮ ਨੇ, ਇਹ ਕੁੰਭ ਰਾਸ਼ੀ ਦੇ ਵਿੱਚ ਜਾਣਗੇ। ਜਿਨ੍ਹਾਂ ਦੀ ਕੁੰਭ ਰਾਸ਼ੀ ਉਹ ਆਹ ਟਿਕਟ ਪਾ ਲੈਣ।
ਅੱਛਾ, ਅੱਡ ਅੱਡ ਰਾਸ਼ੀਆਂ ਦੇ ਅੱਡ ਅੱਡ ਟਿਕਟਾਂ ਨੇ।
ਜਿਹਨਾਂ ਦੀ ਕੁੰਭ ਆ।
ਹਾਂਜੀ ਸਾਹਿਬ ਜੀ, ਟਾਈਮ ਹੈ ਜੀ। ਹੁਣ ਜਿਵੇਂ ਮੰਨ ਲਓ ਮਈ 'ਚ ਨਿਕਲਣੀ ਹੈ, ਜੂਨ 'ਚ ਨਿਕਲਣੀ ਆ, ਅਲੱਗ-ਅਲੱਗ ਦੇ ਤੇ ਟਿਕਟ ਇਹ ਪਹਿਲੇ ਹੀ ਮਿਲੂ, ਬਾਅਦ 'ਚ ਨਹੀਂ ਮਿਲਣੀ, ਕਿਉਂਕਿ ਟਿਕਟ ਦਾ ਵੀਹ ਹਜ਼ਾਰ ਆ। ਇਹਦਾ ਪੰਡ ਦੇ ਐ ਮੰਨ ਕੇ ਚਲੋ ਦੋ ਦਿਨ ਦਾ ਕਿਹੜਾ
ਪਹਿਲਾਂ ਆਓ ਤੇ ਪਹਿਲਾਂ ਲੈ ਜਾਓ, ਪਹਿਲਾਂ
ਇੱਕ ਇੱਕ ਗੱਲ, ਇੱਕ ਲਾਸਟ ਸਵਾਲ ਆ ਜੀ, ਲੋਕ ਹੁਣ ਲਾਈਨ ਲਾਈਨਾਂ 'ਚ ਲੱਗੇ ਹੋਏ ਆ ਜਿਵੇਂ ਪਿੱਛੇ, ਉਹ ਕਹਿੰਦੇ ਸਿਫਾਰਸ਼ਾਂ ਵਾਲੇ ਅੱਗੇ ਆ ਕੇ ਪਹਿਲਾਂ ਲੈ ਜਾਂਦੇ ਆ।
ਪਹਿਲਾਂ ਲੈ ਜਾਓ ਜੀ। ਹਾਂਜੀ ਹਾਂਜੀ, ਨਹੀਂ ਕੋਈ ਸਿਫਾਰਸ਼ ਨਹੀਂ ਜੀ, ਕਿਸੇ ਦੀ ਸਿਫਾਰਸ਼ ਚੱਲਦੀ ਤੁਸੀਂ ਦੇਖਿਆ ਹੋਊਗਾ, ਚਾਹੇ ਮੇਰੇ ਕੋਈ ਅਫਸਰ ਆਉਂਦਾ ਚਾਹੇ ਕੁਛ ਵੀ ਹੈ। ਦੇਖੋ ਜੇ ਕਿਸੇ ਮਜਬੂਰੀ ਆ, ਮਜਬੂਰੀ ਸਮਝ ਲੂੰਗਾ ਮੈਂ, ਪਰ ਮੈਂ ਕੋਈ ਸਿਫਾਰਸ਼ ਨਹੀਂ ਸਮਝੂਗਾ,
ਜ਼ਿਆਦਾਤਰ ਜਿਵੇਂ ਬਜ਼ੁਰਗ ਆ ਕੋਈ ਸੱਤਰ ਸਾਲ ਦੇ, ਸੱਠ, ਕਿਸੇ ਦੇ ਗੋਡੇ ਦੁਖਦੇ ਆ, ਕਿਸੇ ਦੇ
ਉਹਨਾਂ ਦੀ ਮਜਬੂਰੀ ਸਮਝ ਲਾਂਗੇ ਜੀ। ਪਹਿਲਾਂ ਤਾਂ ਮੈਂ ਵੀਡੀਓ 'ਚ ਕਹਿਣਾ ਵੀ ਮੇਰੇ ਕੋਲ ਮਰੀਜ਼ ਬੰਦਾ ਆ ਵੀ ਨਾ, ਜੇ ਆਉਣਾ ਤਾਂ ਇੱਕ ਐਂ ਸਮਝ ਲਓ ਪੰਡਤ ਜੀ ਕੋਲ ਦਿਹਾੜੀ ਲੱਗੂਗੀ ਜਾਣ ਦੀ, ਠੀਕ ਹੈ ਨਹੀਂ? ਤੇ ਇਸ ਕਰਕੇ ਇਹਨਾਂ ਤੇ ਕੋਰੀਅਰ ਨੂੰ ਮੈਂ ਵਾਰ-ਵਾਰ ਕਹਿ ਰਿਹਾ ਵੀ ਕੋਰੀਅਰ ਕਰਵਾਓ, ਕਿਉਂਕਿ ਕੱਟ ਵੱਧ ਰਿਹਾ, ਗਰਮੀ ਹੈ।
ਜਿਹੜੇ ਸਵੇਰੇ ਜਲਦੀ ਆਉਂਦੇ ਆ, ਉਹਨਾਂ ਨੂੰ ਤਾਂ ਜਲਦੀ ਸਵੇਰੇ ਵਿਹਲਾ।
ਉਹ ਤਾਂ ਬਾਗੇ ਜੀ ਸਵੇਰ ਵਾਲੇ ਘੱਟੋ ਘੱਟ ਮੈਂ ਕਹਿਣਾ ਸੌ ਤੋਂ ਪਲੱਸ ਟੋਕਨ ਅਟੈਂਡ।
ਤੇ ਲਾਸਟ ਕਿੰਨੇ ਵਜੇ ਤੱਕ ਬੈਠਦੇ ਆ ਆਪਾਂ?
ਲਾਸਟ ਮੈਂ ਕਸਟਮਰ ਖਤਮ ਕਰਕੇ ਜਾਊਂਗਾ। ਵੈਸੇ ਮੇਰਾ ਪੰਜ ਵਜੇ ਤੱਕ ਦਾ ਟਾਈਮ ਹੈ ਜੀ ਟੋਕਨ ਦਾ, ਉਸ ਤੋਂ ਬਾਅਦ ਅਸੀਂ ਟੋਕਨ ਨਹੀਂ ਲਵਾਉਂਦੇ।
ਪੰਜ ਵਜੇ ਤੋਂ ਬਾਅਦ
ਜਿੰਨੇ ਕਸਟਮਰ ਹੋਣਗੇ ਸਾਰੇ ਅਟੈਂਡ ਕਰਕੇ ਜਾਵਾਂਗੇ ਜੀ।
ਜਿੰਨੇ ਵੀ ਰਹੇ।
ਹਾਂਜੀ, ਉਸ ਤੋਂ ਬਾਅਦ ਜਿਹੜੇ ਰਹਿ ਜਾਂਦੇ ਨੇ, ਲੜਕਾ ਹੁੰਦਾ ਜੀ ਉਰੇ, ਠੀਕ ਆ, ਉਹਦੇ ਕੋਲ ਆਉਣ ਤੇ ਉਹ ਆਪਣਾ ਡੇਟ ਆਫ ਬਰਥ ਮੈਨੂੰ WhatsApp ਤੇ ਕਰ ਦਿੰਦਾ ਤੇ ਉਸ ਹਿਸਾਬ ਨਾਲ ਉਹ ਟਿਕਟ ਲੈ ਜਾਂਦਾ। ਆਹ ਦੇਖੋ, ਆਹ ਲੜਕਾ ਆ ਜਾਊ ਵੀ।
ਅੱਛਾ, ਇਹ ਲੜਕਾ ਇੱਥੇ ਬੈਠ।
ਹਾਂਜੀ, ਜਿਵੇਂ ਹੁਣ ਮੰਨ ਲਓ ਹੁਣ ਮੈਂ ਚਲਿਆ ਗਿਆ ਮੰਗਲਵਾਰ ਨੂੰ, ਜਿਹੜੇ ਹਫਤੇ ਦੇ ਛੇ ਦਿਨ ਨੇ ਉਹਦੇ ਸਟਾਲ ਮੇਰੀ ਟਿਕਟ ਮਿਲੂਗੀ। ਉਹ ਇਹ ਲੜਕਾ ਹੁੰਦਾ, ਇਹ ਤੁਹਾਨੂੰ ਦੱਸ ਦਿੰਦਾ ਕੀ ਨਾਮ ਆ ਕੀ ਨਹੀਂ, ਠੀਕ ਹੈ? ਇਹਨਾਂ ਨਾਲ ਕੰਟੈਕਟ ਕਰਕੇ ਉਹਦੀ ਟਿਕਟ।
ਇਹ ਧੱਕਾ ਮੁੱਕੀ ਪੰਡਤ ਜੀ ਤਾਂ ਕਰਦੇ ਵੀ ਵੀਹ ਹਜ਼ਾਰ ਟਿਕਟ ਵਿਕ ਨਾ ਜਾਵੇ ਕਿਤੇ, ਵੀ ਵੀਹ ਹਜ਼ਾਰ ਟਿਕਟ ਨਾ ਵੇਚ ਦੇਣ ਕਿਤੇ, ਸਾਡਾ ਨਾਮ ਰਹਿ ਜੇ ਕਿਤੇ।
ਕਿੱਦਾਂ ਜੀ? ਨਹੀਂ ਨਹੀਂ ਸਾਹਿਬ ਜੀ, ਜੇ ਧੱਕਾ ਮੁੱਕੀ ਹੈ ਵੀ ਪਹਿਲਾਂ ਹੀ ਟਿਕਟ ਦਾ ਸਟਾਕ ਨਾ ਖਤਮ ਹੋ ਜੇ, ਪਰ ਕੋਸ਼ਿਸ਼ ਕਰਾਂਗੇ ਵੀ ਦੇਖੋ ਜੇ ਉਹ ਨਹੀਂ ਤਾਂ ਉਹ ਖਾਲੀ ਕਿਸੇ ਨੂੰ ਨਹੀਂ ਮੋੜਦਾ ਪੰਡਤ। ਪਰਮਾਤਮਾ ਦੀ ਕਿਰਪਾ ਦੇਖੋ ਜੀ, ਜੇ ਮੇਰਾ ਲੱਕ ਆ ਤਾਂ ਮੇਰੇ ਲੱਕ ਨਾਲ ਕੋਈ ਕਰੋੜਪਤੀ ਲੱਖਪਤੀ ਬਣਦਾ ਤਾਂ ਮੈਂ ਉਹਨੂੰ ਵਾਰ-ਵਾਰ ਕਹਿਣਾ ਵੀ ਬਣੋ, ਠੀਕ ਹੈ? ਤੇ ਇੱਕ ਚੀਜ਼ ਮੈਂ ਵਾਰ-ਵਾਰ ਕਹਿ ਰਿਹਾ ਵੀ ਸ਼ਨੀਵਾਰ ਨੂੰ ਲੁਧਿਆਣੇ ਤੁਸੀਂ ਕਿੱਥੇ ਆਣਾ? ਘੰਟਾ ਘਰ ਜਾਣਾ, ਘੰਟਾ ਘਰ ਜਾ ਕੇ ਨਾਲ ਹੀ ਜੀ ਟੀ ਬੀ ਮਾਰਕੀਟ ਆ, ਲੋਟਰੀ ਮਾਰਕੀਟ, ਉੱਥੇ ਚਾਲੀ ਨੰਬਰ ਦੁਕਾਨ ਤੇ ਜਾਓ। ਚਾਲੀ ਨੰਬਰ ਦੁਕਾਨ ਤੇ ਭਨੋਟ ਇੰਟਰਪ੍ਰਾਈਜ਼ ਦਾ ਬੋਰਡ ਲੱਗਿਆ ਹੋਇਆ ਤੇ ਉੱਥੇ ਮੇਰਾ ਟੋਕਨ ਮਿਲੂਗਾ। ਨਾਲ ਹੀ ਮਨਰਵਾ ਮਾਰਕੀਟ ਆ, ਠੀਕ ਹੈ? ਉਹਨਾਂ ਤੁਹਾਨੂੰ ਦੱਸ ਦੇਣ ਵੀ ਉਹ ਸਾਹਮਣੇ ਮਨਰਵਾ ਮਾਰਕੀਟ ਆ, ਪੰਡਿਤ ਜੀ ਉੱਥੇ ਬੈਠੇ ਨੇ ਸ਼ਨੀਵਾਰ ਨੂੰ। ਤੇ ਮੰਗਲਵਾਰ ਨੂੰ ਬਠਿੰਡੇ ਵੱਧ ਤੋਂ ਵੱਧ ਆਓ ਤੇ ਬਾਕੀ ਕੋਰੀਅਰ ਕਰਵਾਓ ਜੀ, ਜਦ ਮਰਜ਼ੀ ਕਾਲ ਅਟੈਂਡ ਸਾਡੀ ਹੁੰਦੀ ਹੈ ਜੀ।
ਤੁਹਾਡੀ ਫਰੈਂਚਾਈਜ਼ ਵੀ ਲੈ ਸਕਦਾ ਕੋਈ ਬੰਦਾ, ਜਿਵੇਂ ਤੁਸੀਂ ਕਹਿੰਦੇ ਆ ਬਾਈ
ਉਹ ਮੈਂ ਤੁਹਾਨੂੰ ਦੱਸ ਦੇਣੀ, ਫਰੈਂਚਾਈਜ਼ ਵਾਲੀ ਗੱਲ ਦੱਸ ਦੇਣਾ ਤੁਹਾਨੂੰ। ਮੈਂ ਤਿੰਨ ਚਾਰ ਪਹਿਲਾਂ ਕਰਿਆ ਕੰਮ, ਪਰ ਧੋਖਾ ਹੀ ਦਿੱਤਾ ਲੋਕਾਂ ਨੇ।
ਅੱਛਾ ਜੀ, ਕਿਉਂਕਿ ਸਾਰੀ ਜਗ੍ਹਾ ਪੰਡਤ ਜੀ ਨਹੀਂ ਨਾ ਜਾ ਸਕਦੇ ਪੰਜਾਬ 'ਚ।
ਪਰ ਮੈਂ ਹੁਣ ਇਹ ਚਾਹੁੰਦਾ ਵੀ ਮੈਂ ਆਪਦੇ ਜਿੰਨਾ ਨਹੀਂ ਜਾ ਤਾਂ ਨਹੀਂ ਸਕਦੇ, ਪਰ ਮੇਰੇ ਨਾਲ ਧੋਖਾ ਕਰੇ, ਪਰ ਫਿਰ ਵੀ ਦੇਖ ਲਾਂਗੇ, ਸੋਚ ਵਿਚਾਰ ਕਰਾਂਗੇ ਜੀ ਉਹ 'ਤੇ, ਕਿਉਂਕਿ ਪਹਿਲਾਂ ਦੋ ਤਿੰਨ ਆਪਾਂ ਨੇ ਲਗਾਏ ਸੀ ਸਿਸਟਮ ਉੱਥੇ, ਐਂ ਲਾ ਲਓ ਵੀ ਟਿਕਟਾਂ ਵੇਚ ਕੇ ਲੋਕ ਪੈਸੇ ਖਾ ਕੇ, ਕੀ ਕਰਾਂਗੇ ਉਹਦੇ ਨਾਲ?
ਪਰ ਤੁਹਾਡੇ ਫੇਸ ਨੂੰ ਹੋਣਾ ਜੀ, ਅਗਲਾ ਤੁਹਾਡੇ ਕੋਲ ਆ ਕੇ ਖੁਸ਼ ਹੈ।
ਠੀਕ ਆ, ਉਹ ਚੱਕਰ ਆਣਾ। ਤੇ ਉਸ ਤੋਂ ਬਾਅਦ ਉਹ ਮੇਰੇ ਪੈਸੇ ਖਾ ਕੇ ਤੇ ਮੇਰੇ ਫੇਸ ਲਈ ਅੱਜ ਆਪ ਬੈਠੇ ਨੇ, ਨਾਂ ਬਦਲਤਾ ਉੱਥੇ, ਲੋਕ ਉਹ ਆਈ ਜਾ ਰਹੇ ਨੇ ਮੇਰੇ ਕਸਟਮਰ।
ਅਗਲਾ ਕਹਿੰਦਾ ਲਾਈਨ 'ਚ ਲੱਗ ਜਾਂਗੇ, ਪੰਡਤ ਜੀ ਕੋਲ ਜਾਣਾ।
ਹਾਂ, ਇਹ ਚੀਜ਼ ਵਧੀਆ। ਤੇ ਬਾਕੀ ਵੀਰੇ
ਲਾਸਟ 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 ਸਵਾਲ ਆ, ਕਿਤੇ ਰਾਜਨੀਤੀ 'ਚ ਵੀ ਆਉਣ ਦਾ ਹੈਗਾ ਪ੍ਰੋਗਰਾਮ? ਕਿਤੇ ਤੁਹਾਨੂੰ ਕੋਈ ਟਿਕਟ ਦੇ ਦੇ ਕੋਈ?
ਨਹੀਂ ਨਹੀਂ, ਉਹ ਇੱਦਾਂ ਰਾਜਨੀਤੀ ਵਾਲਾ ਕੰਮ ਹੋਇਆ।
ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ, ਬਹੁਤ ਫੇਮਸ ਹੋ ਗਏ।
ਪਹਿਲਾਂ ਹੈਗੇ ਸੀ ਰਾਜਨੀਤੀ 'ਚ, ਪਰ ਹੁਣ ਤਾਂ ਕੰਮਾਂ ਕਾਰਾਂ 'ਚ ਪੈ ਗਏ, ਜਾਂ ਵਿਹਲੀ ਸੀ ਰਾਜਨੀਤੀ ਸੀ, ਹੁਣ ਕੰਮਾਂ ਕਾਰਾਂ 'ਚ ਕਬੀਲਦਾਰਾਂ ਭਾਈ, ਠੀਕ ਹੈ ਨੀ? ਆਪਾਂ ਤਾਂ ਹੁਣ ਲੋਕਾਂ ਨੂੰ ਕਰੋੜਪਤੀ ਲੱਖਪਤੀ ਬਣਾਉਣ ਦੀ ਪਰਮਾਤਮਾ ਨੇ ਲਾਤੀ ਡਿਊਟੀ ਤੇ ਬਸ ਨੌ ਕਮਾ ਕੇ ਜਾਊਂਗਾ। ਪਤਾ ਨਹੀਂ ਪਰਮਾਤਮਾ ਨੇ ਕਦੋਂ ਸਾਹ ਲੈ ਜਾਣੇ ਨੇ, ਪਰ ਇਹ ਤੁਹਾਨੂੰ ਦੱਸ ਦੇਣਾ ਵੀ ਲਾਟਰੀ ਪੰਡਤ ਲਾਟਰੀ ਏਜੰਸੀ ਇੱਕ ਫੇਮਸ।
ਪਿੱਟ ਲੈਬਰ ਵੀ ਆ ਤੁਸੀਂ ਹਨਾ? ਤੁਸੀਂ ਡੌਗ ਵਾਲੇ?
ਹਾਂਜੀ, ਮੇਰੇ ਕੋਲ ਡੌਗ ਹੁਣ ਵੀ ਰੱਖਿਆ, ਰੋਟ ਜਰਮਨ, ਕੋਈ ਵੀ ਡੌਗ ਮੇਰੇ ਕੋਲ ਮਾੜਾ ਨਹੀਂ ਮਿਲੂਗਾ, ਚੈਂਪੀਅਨ ਡੌਗ ਨੇ। ਤੇ ਬਾਕੀ ਮੇਰੇ ਕੋਲ ਬਿੱਲਾ ਰੱਖਿਆ ਪੂਰਾ ਵਧੀਆ ਟੌਪ ਦਾ, ਤੇ ਬਾਂਦਰ ਵੀ ਰੱਖਿਆ ਹੋਇਆ।
ਅੱਛਾ ਜੀ,
ਮੈਂ ਸ਼ੌਕੀਨ ਆ ਇਹ ਚੀਜ਼ ਦਾ, ਠੀਕ ਹੈ ਨਹੀਂ?
ਸ਼ੌਕੀਨ ਆ।
ਇਹ ਨਹੀਂ ਹੈਗਾ ਵੀ ਕੋਈ ਨਾਰਮਲ ਜਿਉਂ ਰੱਖੇ ਨੇ। ਰੋਟਵੈਲਰ ਮੇਰੇ ਸੋਹ ਜਿੱਤੇ ਨੇ, ਚੈਂਪੀਅਨ ਡੌਗ ਸੋਹ ਲਾਏ ਨੇ। ਜੇ ਕਿਸੇ ਨੇ ਪੰਡਤ ਨੂੰ ਮੇਰੇ ਡੌਗ ਸੋਹ ਦੇਖਣਾ ਤਾਂ YouTube ਤੇ ਪੰਡਤ ਕੈਨਲ ਭਰੋ, ਮੇਰੇ ਸੋਹ ਦੀ ਇਵੈਂਟ।
ਇੱਕ ਲਾਸਟ ਸਵਾਲ ਆ, ਤੁਸੀਂ ਅਹ, ਜਿਹੜੇ ਉਹ ਗਊਆਂ ਹੁੰਦੀਆਂ ਬੇਸਹਾਰਾ ਜ਼ਖਮੀ ਹੁੰਦੇ, ਉਹਨਾਂ ਦੇ ਇਲਾਜ ਵਾਸਤੇ ਵੀ ਤੁਸੀਂ ਕੋਈ ਸੰਸਥਾ ਹੈਗੀ ਤੁਹਾਡੀ?
ਹਾਂਜੀ, ਉਹਨਾਂ ਦੇ ਉਹਨਾਂ ਦੇ ਵਾਸਤੇ ਵੀ ਜਾਂਦਾ ਜੀ ਸਾਰਾ ਕੁਛ, ਵਿੱਚੋਂ ਹਿੱਸਾ ਪੈਂਦਾ। ਉਹ ਆਪਣੇ ਪੈਲ ਇੱਕ ਲੇਡੀ ਨੇ ਉਹਨਾਂ ਦੇ ਕਰੇ ਹੋਇਆ, ਉਹਨਾਂ ਨੇ ਆਪਣਾ ਚਾਲੀ ਲੱਖ ਰੁਪਇਆ ਗਊਆਂ ਤੇ ਲਾਤਾ, ਤੁਸੀਂ ਦੇਖੀ ਹੋਣੀ ਵੀਡੀਓ ਉਹਨਾਂ ਦੀ, ਤੇ ਉਹਨਾਂ ਨੂੰ ਜਾਂਦਾ। ਤੇ ਉਸ ਤੋਂ ਬਾਅਦ ਜਿਹੜੇ ਸਾਡੇ ਕੋਲ ਛੇ ਛੇ ਰੁਪਏ ਆਉਂਦੇ ਨੇ, ਕੋਈ ਦਾਨ ਪੱਤ ਦਸ ਰੁਪਏ ਦਾ, ਪੰਦਰਾਂ ਵੀਹ ਪਰਿਵਾਰਾਂ ਦੀ ਮੈਡੀਸਿਨ ਚੱਲਦੀ ਹੈ ਜੀ। ਬਾਕੀ ਕੋਈ ਲੋੜਵੰਦ ਹੁੰਦਾ, ਕੋਈ ਆਪਰੇਸ਼ਨ ਵਗੈਰਾ ਹੋਣਾ ਹੁੰਦਾ, ਆਪਰੇਟ ਵਗੈਰਾ, ਜਿੰਨੇ ਜੋਗੇ ਹੁੰਦੇ ਆ ਜੀ ਅਸੀਂ ਨਾਲ ਖੜ੍ਹਦੇ ਹਾਂ।
Thank you ਜੀ, ਮਿਹਰਬਾਨੀ ਤੁਹਾਡੀ।